ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸੁਰਜੀਤ ਕੋਲ ਪਹੁੰਚ ਚੁੱਕੇ ਜੀ, ਪਿੰਡ ਪਲਾਸੌਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਕੈਮਰਾ ਘੁਮਾਓ। ਅੱਜ ਵੀ 4-5 ਲੱਖ ਵਿੱਚ ਝੋਟੀ ਸੇਲ ਹੈ, ਨਾਲ ਦੋ ਨੀਲੀ ਦੀਆਂ ਵੀ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਹੋਰ ਕੀ ਹਾਲ ਆ?
ਹਾਂ, ਵਧੀਆ ਮੇਰਾ ਜੀ।
ਵਧੀਆ ਚਾਹੀਦਾ। ਪਰਿਵਾਰ ਠੀਕ ਠਾਕ ਆ?
ਹਾਂਜੀ, ਮੇਰਾ।
ਚਲੋ ਸ਼ੁਕਰ ਹੈ, ਸ਼ੁਕਰ ਹੈ ਮਹਾਰਾਜ।
ਵਿਕ ਗਿਆ ਮਾਲ ਪਿਛਲਾ ਜੀ?
ਹਾਂਜੀ, ਹਾਂਜੀ, ਵਿਕ ਗਿਆ ਸੀ, ਬਾਬੇ ਦੀ ਕਿਰਪਾ।
ਨੀਲੀ ਫਿਰ ਤੁਸੀਂ ਸ਼ੁਕੀ ਲੈ ਹੀ ਆਨੇ ਕੋਈ ਨਾ ਕੋਈ, ਕਿ ਨਹੀਂ?
ਨੀਲੀ ਲੱਭਣੀ ਬੜੀ ਔਖੀ ਜੀ।
ਹਾਂਜੀ, ਹਾਂ।
ਇੰਨਾ ਵੀ ਚਲੋ ਐਤਕੀਂ ਮਹਾਰਾਜ ਨੇ, ਅੱਗੇ ਵੀ ਨੀਲੀ ਪਿਛਲੀ ਵੀਡੀਓ ਪਾਈ, ਬੜੀ ਝੋਟੀ ਚੰਗੀ ਸੀ।
ਹਾਂਜੀ, ਹਾਂਜੀ।
ਉਹ ਵੀ ਬੰਦੇ ਆਪਣੇ ਲੈ ਗਏ ਇੱਥੋਂ ਦੇ ਜੌਲਾਂ ਦੇ।
ਹਾਂਜੀ, ਹਾਂਜੀ।
ਆਪਣੇ ਸੱਜਣ ਅੱਗੇ ਮਹੀਆਂ ਖੜੀਆਂ ਉਹਨਾਂ ਨੇ।
ਹਾਂਜੀ, ਹਾਂਜੀ।
ਤੇ ਉਹ ਲੈ ਗਏ, ਘਰ ਰੱਖਣ ਵਾਲੇ ਆ।
ਠੀਕ ਆ।
ਤੇ ਉਹਦਾ ਸਗੋਂ ਇੰਨਾ ਫੋਨ ਆਇਆ ਤੇ ਹਾਂ, ਮੈਂਹ ਵੀ ਚੰਗੀ।
ਚੰਗੀ, ਮੈਂਹ ਵੀ ਚੰਗੀ। ਮੈਂਹ ਵੀ ਚੰਗੀ ਸੀ।
ਤੇ ਇਦਾਂ ਵੀ ਚਲੋ ਚੰਗਾ ਡੰਗਰ ਹੋਵੇ ਤੇ।
ਹਾਂਜੀ ਬਾਬਾ ਜੀ, ਬਾਬਾ।
ਹਾਂਜੀ।
ਅੱਜ ਫਿਰ ਉਧਰ
ਅੱਜ ਆਪਣੇ ਕੋਲ ਦੋ ਕਾਲੀਆਂ ਵਾ ਤੇ ਦੋ ਨੀਲੀ ਦੀਆਂ।
ਆ ਫਿਰ ਇਕੱਠੀਆਂ ਵੇਲੇ।
ਸੂਈਆਂ ਤੇ ਬਿਲਕੁਲ ਤਾਜ਼ੀਆਂ ਸੀ। ਮੈਂ ਅੱਜ ਤੁਹਾਡਾ ਚੱਕਰ ਵੱਜਾ, ਮੁੜ ਕੇ ਤੁਹਾਨੂੰ ਕੰਮ ਜ਼ਿਆਦਾ।
ਆ ਫਿਰ ਬਾਈ ਜੀ ਰੂਟ ਥੋੜਾ ਲੰਮਾ ਹੁੰਦਾ ਨਾ।
ਹਾਂ, ਹਾਂਜੀ।
ਚਲੋ, ਆ ਜਾਓ ਫਿਰ। ਦੂਜਾ ਸੂਆ ਪਹਿਲਾ ਜੀ?
ਨਹੀਂ, ਪਹਿਲਾ ਸੂਆ ਸੰਦੀਪ।
ਅੱਛਾ, ਪਹਿਲਾ ਜੀ।
ਪਹਿਲਾ ਸੂਆ ਸੰਦੀਪ। ਬੱਚਾ ਵਿਖਾ ਦੇ, ਸਾਰੀਆਂ ਪਰਸੋਂ ਚੌਥ ਦੀਆਂ ਗਿੱਲੇ ਨਾੜੂ ਸੂਈਆਂ।
ਹਾਂ, ਗਿੱਲੇ ਨਾੜੂ।
ਬੌਲੇ ਆ, ਆਪਾਂ ਸਿਰਫ ਇੰਨਾ ਵੀ ਚਲੋ ਹੁਣ ਪਾਉਣੀ ਪੈਂਦੀ ਆਪਾਂ ਨੂੰ।
ਹਾਂਜੀ, ਹਾਂਜੀ, ਹਾਂਜੀ।
ਐਂ ਲੈ ਜਾ ਸ਼ਾਮੀ।
ਤੇ ਬਾਈ ਜੀ, ਕਿੰਨਾ ਬੋਲਾ ਹੋਣਾ ਇਸ ਟਾਈਮ?
ਇਸ ਟਾਈਮ ਸੰਦੀਪ 8 ਕਿਲੋ ਦੁੱਧ ਹੋਊਗਾ ਇਹਦੇ ਕੋਲ। ਬੋਲਾ, ਪਰਸੋਂ ਸੂਈ ਹੈ ਸੰਦੀਪ।
ਠੀਕ ਆ।
ਹਾਂ, ਪਹਿਲਾ ਸੂਆ ਝੋਟੀ ਦਾ।
ਪਹਿਲਾ ਸੂਆ।
ਠੰਡੀ ਧੀਰੀ ਬੜੀ।
ਨਹੀਂ, ਬਹੁਤ ਵੱਡੀ ਝੋਟੀ ਆ ਨਾ ਜੀ।
ਹਾਂਜੀ, ਪਲੀ ਪੁਲੀ ਪੂਰੀ।
ਕਿੰਨਾ ਬਾਈ ਜੀ ਕਰ ਜੂ ਦੁੱਧ ਫਿਰ ਇਹ?
ਦੁੱਧ ਦਊਗੀ 11-12 ਕਿਲੋ ਸੰਦੀਪ।
11-12 ਕਿਲੋ।
ਹਾਂ, ਮਗਰ ਕੱਟੀ ਸੰਦੀਪ ਇਹਦੇ।
ਹੂੰ ਹੂੰ।
ਚੋਣ ਚਾਣ ਬੜਾ ਸੋਹਣਾ ਨਿਕਲਿਆ, ਪੂਰ ਛੱਟਾ ਨਹੀਂ, ਠੰਡੀ ਬੜੀ ਨਿਕਲੀ, ਸੀਲ ਸਲੱਗ।
ਹਾਂਜੀ।
ਹਾਂਜੀ, ਪਿੱਛੇ ਵੀ ਕੱਟੀ ਹੈ ਸੰਦੀਪ, ਵਿਖਾ ਦੇ ਕਰਾਂ ਬੱਚਾ।
ਔਰ ਉਹਦੇ ਬਸ ਠੀਕ ਆ।
ਨਾੜੂ ਨਾਲ ਲੱਗਾ, ਵਿਖਾ ਦੇ। ਫਿਰ ਇਹ ਹੁੰਦਾ ਵੀ ਅਗਲਾ ਭੈਣ ਭਰਾ।
ਬਿਲਕੁਲ। ਹਾਂਜੀ।
ਸੰਦੀਪ, ਇਹ ਇੱਕ ਵੀਹ ਦੀ ਦੇ ਦਈਏ।
1,20,000।
20,000।
ਚਲੋ ਜਾਣ।
ਹਾਂ, ਹਜ਼ਾਰ ਛੋਟ ਕਰ ਦਾਂ ਕੋਈ।
ਇੱਕ 19 ਦੀ।
ਹਾਂਜੀ।
ਚਲੋ ਜੀ। ਆ ਵੀ ਸੂਈ?
ਇਹ ਵੀ ਸੂਈ ਸੰਦੀਪ, ਪਰਸੋਂ ਸੂਈ ਇਹ ਵੀ।
ਹਾਂਜੀ।
ਇਹਦੇ ਪਿੱਛੇ ਵੀ ਕੱਟੀ ਆ ਗਈ।
ਅੱਛਾ।
ਇਹ ਦੂਸਰਾ ਸੂਆ ਝੋਟੀ।
ਅੱਛਾ, ਦੂਸਰਾ ਸੂਆ ਹੈ ਜੀ?
ਦੂਸਰਾ ਸੂਆ ਸੰਦੀਪ।
ਠੀਕ ਆ।
ਕੋਈ ਵੇਲਾ ਥਣੀ ਨਹੀਂ ਆਈ, ਕੱਲ ਸ਼ਾਮੀ ਖਾਲੀ ਕੀਤੀ ਆ।
ਬਿਲਕੁਲ।
ਹੁਣ ਦਾ ਟਾਈਮ ਵੇਖ ਲਾ, ਆਪਾਂ ਵੀਡੀਓ ਬਣਾਤੀ। ਇਹਦੇ ਨੂੰ ਡਬਲ ਚੱਡਾ ਬਣਾ ਕੇ ਸੂਈ ਆ।
ਹਾਂ, ਚੰਗੀ।
ਬਹੁਤ ਲੇਵਾ ਲਾ ਕੇ ਸੂਈ।
ਦੁੱਧ ਵਾਲੀ ਮੈਂਹ ਵਾ ਜੀ, ਹਨਾ?
ਦੁੱਧ ਵਾਲੀ, ਹਾਂਜੀ।
ਰਹਿ ਚੰਗੀ ਦਾ ਲੇਵਾ ਲੂਵਾ ਚੰਗੀ ਦਿਖਾ ਦੇ ਥੱਲੇ ਕਰਨ। ਬੱਚਾ ਕੱਟਾ ਹੀ ਮਗਰ?
ਨਹੀਂ, ਕੱਟੀ, ਕੱਟੀ ਸੰਦੀਪ।
ਅੱਛਾ, ਕੱਟੀ ਆ।
ਇਹਦਾ ਬੱਚਾ ਵਿਖਾ ਦੇ, ਬਿਲਕੁਲ ਪਰਸੋਂ ਸੂਈਆਂ, ਕੱਲ ਖਾਲੀ ਕੀਤੀਆਂ।
ਬਿਲਕੁਲ ਜੀ।
ਉਹ ਮੈਂ ਚਲੋ ਵਿਕਿਆ ਹੀ ਕਾਰ ਹੁੰਦਾ ਜਾਨਵਰ।
ਨਹੀਂ, ਠੀਕ ਹੈ।
ਫੇਰ ਬੰਦਾ ਤੁਰ ਦੁੱਧ ਵਾਲੀ।
ਦੁੱਧ ਵਾਲੀ ਮੈਂਹ ਜੀ। ਕਿੰਨਾ ਕਰ ਜੂ ਬਾਈ ਜੀ ਦੁੱਧ?
ਦੁੱਧ 16 ਕਿਲੋ ਸੰਦੀਪ ਦਊਗੀ।
ਠੀਕ ਆ।
ਹਾਂਜੀ।
ਹਾਂਜੀ।
ਅੱਜ ਹੀ ਕੋਈ ਸਟਾਰਟ ਹੀ ਕੋਈ 9-10 ਕਿਲੋ ਬੌਲੀ ਆ।
ਬੋਲਾ ਹੀ ਆ ਜੀ,
ਹਾਂਜੀ। ਹਾਂ। ਕੱਲ ਖਾਲੀ ਕੀਤੀ ਮੈਂ ਨਾ, ਕੋਈ ਗੱਲ ਹੀ ਨਹੀਂ, ਮੈਂ ਸ਼ੱਕ ਹੀ ਨਹੀਂ, ਚੋਣ ਚਾਣ ਬੜਾ ਖੁੱਲਾ ਲੱਗਾ।
ਨਹੀਂ, ਬਿਲਕੁਲ, ਬਿਲਕੁਲ। ਹਾਂਜੀ।
ਸੰਦੀਪ, 1.40 ਦੇਣੀ ਹੈ।
ਚਲੋ, 1,40,000 ਦੇਣੀ।
1.40 ਦੀ, ਹਾਂਜੀ।
ਬਸ ਠੀਕ ਆ।
ਕੋਈ ਛੋਟ ਛਾਟ ਕੋਈ ਨਹੀਂ, 1500 ਭੈਣ ਭਰਾ ਜਿਹੜਾ ਆਊਗਾ ਨਾ, ਹਾਂਜੀ, ਉਹ ਨਹੀਂ ਚੱਕਰ ਕੋਈ ਆਪਾਂ ਨੂੰ।
ਇਹ ਵੀ ਜੀ?
ਇਹ ਨੀਲੀ ਦੀ ਸੰਦੀਪ, ਤੀਸਰਾ ਸੂਆ।
ਹਾਂਜੀ।
ਘਰ ਵਾਲੇ ਦੂਜਾ ਕਹਿੰਦੇ, ਆਪਾਂ ਤੀਜਾ ਮੰਨਦੇ ਆ।
ਹਾਂਜੀ।
ਇਹ ਵੀ ਪਰਸੋਂ ਸੂਈ ਆ।
ਇਹ ਵੀ ਬੋਲੇ, ਹਾਂਜੀ, ਬੋਲੇ ਜੇ ਆ।
ਬੋਲੇ ਜੇ, ਬੋਲੇ ਜੇ, ਬੋਲੇ ਜੇ।
ਠੀਕ ਆ ਬਾਈ, ਕਿੰਨਾ ਬੋਲਾ ਫਿਰ?
ਬੋਲਾ 10 ਕਿਲੋ ਸੰਦੀਪ ਇਹਦੇ ਕੋਲ।
ਅੱਛਾ, 10 ਕਿਲੋ ਬੋਲਾ ਵਾ।
10 ਕਿਲੋ।
ਠੀਕ ਆ।
ਦੁੱਧ ਦੀ ਬੜੀ ਗਰੰਟੀ ਸੰਦੀਪ, ਜਿਨ੍ਹਾਂ ਕੋਲ ਲਈ 15 ਕਿਲੋ ਦੁੱਧ ਤੁਹਾਡੀ ਪੱਕਾ ਦਿੱਤਾ ਇਹਨੇ।
ਠੀਕ ਹੈ ਜੀ, ਹਾਂਜੀ। ਠੀਕ ਹੈ।
ਚੋਣ ਚਾਣ ਬੜੀ ਚੰਗੀ, ਬੇਲ ਬੜੀ ਲੰਮੀ।
ਬੇਲ ਬਹੁਤ ਲੰਮੀ ਹੈ ਨਾ ਜੀ। ਹਾਂ।
ਬਾਕੀ ਪੰਜ ਕਲਿਆਣੀ ਕਹੇ, ਨੀਲੀ ਕਹੇ, ਸਾਰੇ ਹੀ ਉਹੋ ਹੀ ਕੰਮ, ਚਾਰੇ ਖੁਰ, ਬੱਗੀ ਨਾਸ, ਅੱਖਾਂ ਬਿੱਲੀਆਂ।
ਬਿਲਕੁਲ, ਬਿਲਕੁਲ।
ਕੋਈ ਸ਼ੱਕ ਹੀ ਨਹੀਂ ਕਿਸੇ ਗੱਲੋਂ ਵੀ। ਬੱਚਾ ਬਿਲਕੁਲ ਗਿੱਲਾ ਕੱਟਾ, ਬੱਚਾ ਪਰਸੋਂ ਦੀ ਸੂਈ ਆ।
ਹਾਂਜੀ।
ਸੰਦੀਪ, ਮੁੱਲ ਜੋ ਮਰਜ਼ੀ ਕਰੀਏ, ਸਵਾ ਦੀ ਦੇ ਦਈਏ।
ਇਹ 1.25 ਲੱਖ?
1.25 ਲੱਖ।
ਚਲੋ ਜਾਣ ਦਿਓ।
ਹਾਂਜੀ।
ਬਸ ਠੀਕ ਆ। ਆਹ ਗੱਭਣ ਆ ਝੋਟੀ?
ਸੰਦੀਪ, ਇਹ ਗੱਭਣ ਹੈ, ਦੂਜਾ ਸੂਆ।
ਹਾਂਜੀ।
ਪਹਿਲੇ ਸੂਏ ਸੰਦੀਪ ਨੇ 13 ਕਿਲੋ ਦੁੱਧ ਦਿੱਤਾ।
ਠੀਕ ਆ।
ਬੜੇ ਚੰਗਿਆਂ ਬੰਦਿਆਂ ਤੋਂ ਲਈ ਹੈ, ਸਰਪੰਚ ਆ ਬੰਦੇ ਇੱਧਰ ਦੇ।
ਹੂੰ ਹੂੰ ਹੂੰ
ਬੜਾ ਚੰਗਾ ਚੰਗਾ ਨੀਲੀ ਦਾ ਮਾਲ ਉਹਨਾਂ ਕੋਲ।
ਤੇ ਨਹੀਂ, ਸੋਹਣੀ ਝੋਟੀ ਬਹੁਤ।
ਹਾਂ, ਦੂਸਰਾ ਸੂਆ ਸੰਦੀਪ।
ਹਾਂ।
ਤੇ ਦਿਨ ਲੈ ਜੇ, ਤਿੰਨ ਲੈ ਜੇ, ਚਾਰ ਲੈ ਜੇ, ਪੰਜ ਲੈ ਜੇ, ਬਸ ਇੱਥੋਂ ਵੱਧ ਨਹੀਂ ਖੜਦੀ।
ਇੱਥੋਂ ਵੱਧ ਨਹੀਂ ਖੜਦੀ।
ਹਾਂਜੀ, ਇਹ ਤੋਂ ਵੱਧ ਨਹੀਂ ਖੜਦੀ।
ਹਾਂ, ਝੋਟੀ ਵੀ ਚੰਗੀ ਹੈ, ਨਸਲ ਬਹੁਤ
ਫੁੱਲ ਸਾਈਜ਼ ਵੱਡੀ ਹੈ ਸੰਦੀਪ, ਪੂਰੀ ਅੱਖ ਬਿੱਲੀ, ਸਾਰੇ ਨਿਸ਼ਾਨ ਜਿੱਦਾਂ ਵੀ ਚਾਹੀਦੇ ਆ ਨੀਲੀ ਨੂੰ।
ਨਹੀਂ, ਨਸਲ ਬਹੁਤ ਹੈ ਜੀ।
ਉਹ ਸਾਰੇ ਹੀ, ਹਾਂਜੀ।
ਕਿੰਨਾ ਬਾਜੀ ਕਰ ਜੀ ਦੁੱਧ ਤੁਹਾਡਾ?
ਸੰਦੀਪ, 15 ਕਿਲੋ ਦਊਗੀ।
15 ਕਿਲੋ।
ਹਾਂ, ਪਹਿਲਾਂ ਨੇ ਝੋਟੀ ਨੇ ਉਹਨਾਂ ਦੇ ਕਹਿਣ ਮੁਤਾਬਕ 13 ਕਿਲੋ ਦੁੱਧ ਦਿੱਤਾ।
ਹਾਂਜੀ, ਹਾਂ।
ਬੰਦੇ ਬੜੇ ਵਧੀਆ ਬੰਦੇ, ਸੱਚੇ ਸੁੱਚੇ ਸੀ, ਜਿਹਨਾਂ ਕੋਲ ਲਈ, ਘਰੋਂ ਮੈਂ ਲਈ ਆ ਤੇ।
ਹਾਂਜੀ।
ਸੰਦੀਪ, ਇਹਦਾ ਮੁੱਲ ਜੋ ਮਰਜ਼ੀ ਕਰਾ ਲਈਏ ਤੇ 1.65 ਦੀ ਦੇਵਾਂਗੇ।
1,65,000 ਦੇਣੀ?
1,65,000 ਦੇਣੀ ਆ।
ਚਲੋ।
ਬਹੁਤ ਚੰਗੀ ਝੋਟੀ ਆ ਸੰਦੀਪ।
ਬਿਲਕੁਲ।
ਜਿਹਨੇ ਨਸਲ ਤੇ ਕੰਮ ਕਰਨਾ ਜਾਂ ਜਿਹਨੇ ਘਰੇ ਵੀ ਲਾਉਣੀ ਨਾ ਸ਼ੌਕ ਨਾਲ, ਸਾਰੀਆਂ ਨਿਸ਼ਾਨੀਆਂ, ਅੱਖ ਪੂਰੀ ਬਿੱਲੀ, ਚਾਰੇ ਖੁਰ, ਸਾਰਾ ਐ ਪ੍ਰੋਪਰ ਵਧੀਆ, ਮੁੱਠੀ ਕੱਟੀ ਥਣ ਆ ਫਿਰ।
ਸਾਰੀਆਂ ਨਿਸ਼ਾਨੀਆਂ। ਬਿਲਕੁਲ ਜੀ, ਬਿਲਕੁਲ।
ਬਹੁਤ ਸੋਹਣਾ ਥਣ ਲੱਗਾ।
ਚਲੋ, ਆਹੀ ਚਾਰ ਝੋਟੀਆਂ ਜੀ।
ਹਾਂਜੀ।
ਤੇ ਬਾਕੀ ਜਿਹਨੇ ਵੀ ਆਣਾ ਮੇਰਾ ਵੀਰ ਇੱਥੇ ਆਓ, ਨਹੀਂ ਵੀ ਆਣਾ ਤੇ ਕੋਈ ਨਹੀਂ, ਬਾਈ ਨੇ
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ। ਅੱਗੇ ਵੀ ਤੁਹਾਡੇ ਆਖੇ ਮਾਲ ਘੱਲੀ ਦਾ, ਕੋਈ ਗੱਲ ਨਹੀਂ, ਕੋਈ ਉਲਾਂਭਾ ਤੁਹਾਨੂੰ ਆਇਆ ਦੱਸੋ।
ਬਿਲਕੁਲ ਜੀ। ਹਾਂ, ਨਾ ਜੀ ਨਾ, ਬਿਲਕੁਲ ਨਹੀਂ।
ਹਾਂ, ਇਹੋ ਜਿਹਾ ਕੰਮ ਹੀ ਨਹੀਂ ਆ।
ਚਲੋ, ਨੰਬਰ ਬੋਲ ਦਿਓ ਜੀ।
ਨੰਬਰ 62844 ਤੇ 57553, ਪਿੰਡ ਪਲਾਸੌਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।